ਕਿੰਨੇ ਵਜੇ? 2 ਵੱਜ ਕੇ 45 ਮਿੰਟ ਤੇ?
2 ਵੱਜ ਕੇ 45 ਮਿੰਟ ਤੇ, ਹਾਂਜੀ ਭਾਜੀ।
ਇਹ ਇਹਨੇ ਮਤਲਬ ਕਿ ਜਿਹੜੀ ਪਰਵਾਜ਼ ਦਿੱਤੀ ਆ, 44 ਟੈਂਪਰੇਚਰ ਸੀ ਜਿਹਦੇ ਵਿੱਚ ਇਹਨੇ ਆਪਣੀ ਪਰਵਾਜ਼ ਦਿੱਤੀ ਆ। ਦੋ, ਤਿੰਨ, ਇੱਧਰ ਇੱਕ ਬਲੈਕ ਕਲਰ 'ਚ ਬਹਾਦਰ ਬੱਚਾ ਹੋਇਆ ਇਹ ਗੁਰੂ ਨਾਨਕ ਪਿਜਨ ਫਲਾਈਂਗ ਕਲੱਬ ਦੇ ਟੂਰਨਾਮੈਂਟ ਦੇ ਵਿੱਚੋਂ। ਕਿੰਨੇ ਵੱਜ ਕੇ ਕਿੰਨੇ ਮਿੰਟ ਤੇ?
1:10 ਤੇ 20 ਮਿੰਟ।
1 ਵੱਜ ਕੇ 10 ਮਿੰਟ ਤੇ। ਆਓ ਤੁਹਾਨੂੰ ਇਹ ਬੱਚੇ ਦਾ ਦੱਸਿਆ ਸੀ ਵੀ ਜਿਹੜਾ ਅਸੀਂ ਗੁਰੂ ਨਾਨਕ ਪਿਜਨ ਫਲਾਈਂਗ ਕਲੱਬ ਵੱਲੋਂ ਟੂਰਨਾਮੈਂਟ ਕਰਵਾ ਰਹੇ ਆ ਤੇ ਉਹਦੇ ਵਿੱਚ ਜਿਹੜੇ ਬਹਾਦਰ ਕਬੂਤਰ ਤੇ ਹਿੱਟ ਪਰਵਾਜ਼ ਕਬੂਤਰ ਜਾਂ ਆਪਣਾ ਬਹਾਦਰ ਬੱਚੇ ਦੇ ਜਿਹੜੀ ਵੀਡੀਓ ਤੁਹਾਨੂੰ ਦਵਾਂਗੇ ਤੇ ਜਿਹੜੀ ਜਿਹੜੀਆਂ ਛੱਤਾਂ ਮਤਲਬ ਫਸਟ ਆਈ, ਥਰਡ ਪ੍ਰਾਈਜ਼ ਆਏ ਆ, ਉਹਨਾਂ ਦੀ ਛੱਤਾਂ ਦਾ ਤੁਹਾਨੂੰ ਵਿਜ਼ਿਟ ਕਰਾਵਾਂਗੇ, ਨਾਲ ਉਹਨਾਂ ਦੇ ਕਬੂਤਰ ਦਿਖਾਵਾਂਗੇ। ਤੇ ਅੱਜ ਜੋ ਕਿ ਖਲੀਫਾ ਬਿੱਲਾ ਜੀ, ਉਸਤਾਦ ਲੱਕੀ ਜੀ ਗੁਰੂ ਨਾਨਕਪੁਰੇ ਤੋਂ, ਉਹਨਾਂ ਦੇ ਸ਼ਾਗਿਰਦ ਨੇ ਤੇ ਅੱਜ ਇਹਨਾਂ ਦੀ ਛੱਤ ਤੇ ਆਏ ਆ ਤੇ ਅੱਜ ਇਹਨਾਂ ਦੇ ਤੁਹਾਨੂੰ ਹਿੱਟ ਪਰਵਾਜ਼ ਕਬੂਤਰ ਤੇ ਬਹਾਦਰ ਬੱਚਾ ਜਿਹੜਾ ਹੋਇਆ ਇਹਨਾਂ ਦਾ, ਉਹਨਾਂ ਦਾ ਤੁਹਾਨੂੰ ਅੱਜ ਸ਼ੌਂਕ ਕਰਾਨੇ ਆ। ਤੇ ਇਹ ਛੱਤ ਦੇ ਉੱਤੇ ਪਹਿਲਾਂ ਵੀ ਮਤਲਬ ਕਿ ਬਹੁਤ ਇਹਨਾਂ ਨੇ ਪ੍ਰਾਈਜ਼ ਜਿੱਤੇ ਹੋਏ ਨੇ, ਉਹਨਾਂ ਦੀ ਵੀ ਤੁਹਾਨੂੰ ਸ਼ੀਲਡਾਂ ਦਿਖਾਨੇ ਕਿਹੜੇ ਕਿਹੜੇ ਇਹਨਾਂ ਨੇ ਪ੍ਰਾਈਜ਼ ਜਿੱਤੇ ਆ। ਤੇ ਮਤਲਬ ਕਿ ਇੱਕ ਨਾਮੀ ਛੱਤ ਆ, ਜਿਹੜੀ ਛੱਤ ਤੇ ਤੁਹਾਨੂੰ ਅੱਜ ਵਿਜ਼ਿਟ ਕਰਾਵਾਂਗੇ। ਤੇ ਆਓ ਤੁਹਾਨੂੰ ਦਿਖਾਨੇ ਆ ਕਬੂਤਰ, ਤੇ ਤੁਸੀਂ ਦੇਖੋ ਕਬੂਤਰ ਕਿਹੜੇ ਕਿਹੜੇ ਉੱਡੇ ਹੋਏ ਤੇ ਕਿੰਨੇ ਵਜੇ ਤੱਕ ਬੈਠੇ, ਇਹ ਵੀ ਤੁਹਾਨੂੰ ਨਾਲ ਦੇ ਨਾਲ ਦੱਸਦੇ ਆ। ਤੇ ਬਿੱਲੇ ਭਾਜੀ, ਤੁਸੀਂ ਕੁਝ ਕਹਿਣਾ ਚਾਹੋਗੇ ਤੇ ਟੂਰਨਾਮੈਂਟ ਬਾਰੇ, ਜਿਹੜਾ ਟੂਰਨਾਮੈਂਟ ਅਸੀਂ ਤੇ ਮੈਂ ਤੇ ਪ੍ਰਭ ਵੀਰ ਨੇ ਕਰਵਾਇਆ ਸੀ?
ਹਾਂਜੀ, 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 ਜਗਮੋਹਨ ਭਾਜੀ, ਤੁਹਾਨੂੰ ਐਪਰੀਸ਼ੀਏਟ ਕਰਦੇ ਆਂ, ਤੁਹਾਨੂੰ ਤੇ ਪ੍ਰਭ ਵੀਰ ਨੂੰ, ਇੱਕ ਸ਼ਲਾਘਾਯੋਗ ਤੁਸੀਂ ਜਿਹੜਾ ਕਦਮ ਉੱਡਿਆ ਵਾ ਕਬੂਤਰ ਪਰਵਰੀ ਦਾ, ਮੈਂ ਤੇ ਤੁਹਾਨੂੰ ਇਸ ਮੁਬਾਰਕ ਸਮੇਂ ਤੇ ਸ਼ਾਬਾਸ਼ ਦੇਣਾ ਕਿ ਜਿਹੜਾ ਤੁਸੀਂ ਕਬੂਤਰ ਪਰਵਰੀ ਦਾ ਜਿਹੜਾ ਤਾਂਹ ਚੁੱਕਣ ਡਏ ਜੇ। ਮੇਰੇ ਵੱਲੋਂ ਤੁਹਾਨੂੰ ਬਹੁਤ ਜ਼ਿਆਦਾ ਭਾਜੀ ਐਪਰੀਸ਼ੀਏਟ ਹੈਗਾ ਮੇਰੇ ਵੱਲੋਂ ਤੁਹਾਨੂੰ ਬਹੁਤ ਜ਼ਿਆਦਾ, ਤੁਹਾਨੂੰ ਤੇ ਪ੍ਰਭ ਵੀਰ ਨੂੰ।
ਬਹੁਤ ਬਹੁਤ thank you ਬਿੱਲੇ ਭਾਜੀ, ਸਾਨੂੰ ਐਪਰੀਸ਼ੀਏਟ ਕਰਨ ਲਈ। ਤੁਹਾਡੇ ਵਰਗੇ ਵੀਰਾਂ ਦੇ ਨਾਲ ਹੀ ਅਸੀਂ ਜਿਹੜਾ ਮਤਲਬ ਕਿ ਇਹ ਟੂਰਨਾਮੈਂਟ ਕਰਵਾ ਰਹੇ ਆ, ਕਿਉਂਕਿ ਅਸੀਂ ਪੰਜਵਾਂ ਟੂਰਨਾਮੈਂਟ ਇਹ ਹੋ ਰਿਹਾ ਆ, ਹੋ ਗਿਆ ਸੀ। ਤੇ ਪੰਜਵੇਂ ਟੂਰਨਾਮੈਂਟ ਦੇ ਵਿੱਚ ਮਤਲਬ ਕਿ ਇਹੋ ਛੱਤਾਂ ਨੇ ਜਿਨ੍ਹਾਂ ਦਾ ਯੋਗਦਾਨ ਹੁੰਦਾ ਸਾਡੇ ਨਾਲ, ਮਤਲਬ ਕਿ ਪਾਰਟੀਸਪੇਟ ਕਰਦੇ ਨੇ ਛੱਤਾਂ ਦਾ ਕੰਟੀਨਿਊ, ਮਤਲਬ 5 ਸਾਲ ਤੋਂ ਇਹ ਸਾਡੇ ਨਾਲ ਪਾਰਟੀਸਪੇਟ ਕਰਦੇ। ਜੇ ਅੱਸੂ ਦਾ ਟੂਰਨਾਮੈਂਟ ਕਰਾਈਏ, ਅੱਸੂ ਵਿੱਚ ਵੀ ਇਹ ਐਂਟਰੀਆਂ ਦੇ ਰਹੇ ਨੇ, ਤੇ ਜੇ ਜੇਠ ਦਾ ਕਰਵਾਈਏ ਤੇ ਜੇਠ ਵਿੱਚ ਵੀ ਇਹ ਐਂਟਰੀਆਂ ਦੇ ਰਹੇ ਨੇ। ਬਸ ਇਹਨਾਂ ਵੀਰਾਂ ਭਰਾਵਾਂ ਦੇ ਬਦੌਲਤ ਹੀ ਜਿਹੜਾ ਟੂਰਨਾਮੈਂਟ ਇੱਦਾਂ ਅਸੀਂ ਕਰ ਪਾ ਰਹੇ ਆ ਤੇ ਆਉਣ ਵਾਲੇ ਸਮੇਂ 'ਚ ਇੱਦਾਂ ਹੀ ਕਰਦੇ ਰਵਾਂਗੇ, ਹੋਰ ਵਧੀਆ ਕਰਾਂਗੇ। ਆਓ ਇਹਦੇ ਨਾਲ ਨਾਲ ਹੀ ਤੁਹਾਨੂੰ ਦਿਖਾਨੇ ਆ ਕਬੂਤਰ। ਤੇ ਦੇਖੋ ਤੁਸੀਂ ਕਬੂਤਰ ਜਿਹੜੇ ਉੱਡੇ ਹੋਏ ਕਬੂਤਰ ਨੇ, ਉਹਨਾਂ ਦੇ ਪੁਆਇੰਟ ਨੋਟ ਕਰੋ, ਅੱਖਾਂ ਦੇਖੋ, ਪੰਜੇ ਦੇਖੋ, ਪਰ ਦੇਖੋ, ਤੇ ਜਾ ਕੇ ਤੁਸੀਂ ਆਪਣੇ ਕਬੂਤਰ ਜਿਹੜੇ ਇਸ ਤਰ੍ਹਾਂ ਦੇ ਕਬੂਤਰ ਬਣਾਓ। ਤੇ ਆਓ ਦੇਖਦੇ ਆ ਕਬੂਤਰ। ਸਤਿ ਸ਼੍ਰੀ ਅਕਾਲ ਬਿੱਲੇ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਭਾਜੀ, ਕੀ ਹਾਲ ਚਾਲ? ਠੀਕ ਠਾਕ?
ਜੀ, ਕਬੂਤਰ ਭਾਜੀ ਬਹੁਤ ਵਧੀਆ ਜੀ, ਬਹੁਤ ਸ਼ੁਕਰ ਮਾਲਕ ਦਾ ਜੀ।
ਤੇ ਆਹ ਆਪਣੇ ਨਾਲ ਜਿਹੜੇ ਵੀਰ ਖਲੋਤੇ ਦਾ, ਇਹਨਾਂ ਦਾ ਤਾਰੁਫ਼ ਕਰਾਓ ਜਰਾ।
ਇਹ ਮੇਰਾ ਸ਼ਾਗਿਰਦ ਹੈਗਾ ਜੀ, ਦਵਿੰਦਰ ਸ਼ਾਗਿਰਦ, ਮੇਰਾ ਲਾਡਲਾ ਸ਼ਾਗਿਰਦ, ਇਹਦਾ ਬੜਾ ਸਹਿਯੋਗ ਹੈ ਮੇਰੇ ਨਾਲ।
ਠੀਕ ਹੈ ਜੀ।
ਕਬੂਤਰ ਪੁੱਟਣ ਤੱਕ, ਕਲਰ ਲਾਣ ਤੱਕ, ਹਰ ਚੀਜ਼ 'ਚ, ਮੁਨਸ਼ਫੀ ਕਰਨ ਤੱਕ, ਮਤਲਬ ਇਹਦਾ ਮੇਰੀ ਕਬੂਤਰਬਾਜ਼ੀ 'ਚ ਬੜਾ ਅਹਿਮ ਰੋਲ ਹੈਗਾ ਵਾ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਸਤਿ ਸ਼੍ਰੀ ਅਕਾਲ ਦਵਿੰਦਰ ਵੀਰ ਜੀ।
ਤੇ ਆਪਾਂ ਵੀ ਸ਼ੌਂਕ ਸ਼ੌਂਕ ਕਰਦੇ ਆਂ।
ਹਾਂਜੀ ਭਾਜੀ।
ਠੀਕ ਹੈ, ਠੀਕ ਹੈ ਜੀ। ਤੇ ਬਿੱਲੇ ਭਾਜੀ ਨੇ ਕਬੂਤਰ ਫੜਿਆ ਹਿੱਟ ਪਰਵਾਜ਼ ਜਿਹੜੀ ਇਹਨੇ ਕੀਤੀ ਆ, ਤੇ ਕਿੰਨੇ ਵੱਜ ਕੇ ਕਿੰਨੇ ਮਿੰਟ ਤੇ ਬੈਠਾ ਸੀ ਇਹ ਵੀ?
ਭਾਜੀ, ਇਹ 2 ਵੱਜ ਕੇ ਤੇ 45 ਮਿੰਟ ਤੇ ਬੈਠੀ ਸੀ, ਮਾਦੀ ਹੈਗੀ ਏ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਕਰਾਓ ਹਾਂ ਇਹਦਾ ਸ਼ੌਂਕ।
ਲਓ ਭਾਜੀ।
ਆਹ ਦਿਖਾਓ ਬਿੱਲੇ ਭਾਜੀ ਇਹਦੀ, ਪਹਿਲਾਂ ਤੁਸੀਂ ਨਾ ਦੂਸਰੀ ਸਾਈਡ ਤੇ ਫੜੋ ਕਬੂਤਰ। ਹਾਂ, ਹਾਂ, ਇਹਦੀ ਅੱਖ ਦਿਖਾਓ ਜ਼ਰਾ ਮੈਨੂੰ। ਇਹ ਤੁਸੀਂ ਇਹਦੀ ਅੱਖ ਚੈੱਕ ਕਰੋ। ਇਹ ਕਬੂਤਰ ਜਿਹਨੇ ਕਿੰਨੇ, 2 ਵੱਜ ਕੇ 45 ਮਿੰਟ ਤੇ?
2 ਵੱਜ ਕੇ 45 ਮਿੰਟ ਤੇ, ਹਾਂਜੀ ਭਾਜੀ।
ਇਹ ਇਹਨੇ ਮਤਲਬ ਕਿ ਜਿਹੜੀ ਪਰਵਾਜ਼ ਦਿੱਤੀ ਆ, 44 ਟੈਂਪਰੇਚਰ ਸੀ ਜਿਹਦੇ ਵਿੱਚ ਇਹਨੇ ਆਪਣੀ ਪਰਵਾਜ਼ ਦਿੱਤੀ ਆ। ਇਹ ਇਹਦਾ ਚਿਹਰਾ ਮੋਹਰਾ ਜੇ, ਤੇ ਇਹਦਾ ਤੁਸੀਂ ਪੱਲਾ ਦਿਖਾਇਓ। ਆਹ ਪੱਲਾ ਤੁਸੀਂ ਇਹਦਾ ਚੈੱਕ ਕਰੋ, ਗੌਰ ਨਾਲ ਦੇਖੋ ਪੱਲਾ ਇਹਦਾ। ਬਾਹਰ ਦੇ ਪਰ ਵੇਖੋ, ਪਰਾਂ ਦੀਆਂ ਸ਼ੇਪ ਚੈੱਕ ਕਰੋ ਤੇ ਤੀਲੀ ਚੈੱਕ ਕਰੋ। ਮੈਂ ਤੁਹਾਨੂੰ ਬਿਲਕੁਲ ਕਲੋਜ਼ ਦਿਖਾ ਰਿਹਾ ਆਂ, ਜੋ ਕਿ ਤੁਸੀਂ ਪਰਾਂ ਦੀ ਸ਼ੇਪ, ਪਰਾਂ ਦਾ ਸਟਾਈਲ ਸਭ ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਤੇ ਇਹਦੀ ਟੇਲ ਦਿਖਾਓ ਜ਼ਰਾ, ਦੂਜਾ ਪੱਲਾ ਵੀ ਦਿਖਾ ਦਿਓ। ਇਹ ਥੋੜ੍ਹਾ ਜਿਹਾ ਹੱਥ ਐਂ ਨੂੰ ਕਰਨਾ, ਚਲੋ ਕੋਈ ਨਹੀਂ, ਮੈਂ ਕਰਦਾ ਕੈਮਰਾ। ਇਹ ਇਹਦੀ ਪਰਾਂ ਦੀ ਦੂਸਰੇ ਪੱਲੇ ਦੀ ਸ਼ੇਪ ਜੇ, ਠੀਕ ਹੋ ਗਿਆ। ਤੇ ਇਹਦੀ ਟੇਲ, ਇਹ ਇਹਦੀ ਟੇਲ ਜੇ, ਇੱਕ ਪੱਤਾ ਟੇਲ।
ਮੋਹਰਾਂ ਨਾਲ ਭਰੀ ਪਈ ਜੇ ਟੇਲ।
ਮੋਹਰਾਂ ਦਿਖਾਓ ਭਾਈ ਜ਼ਰਾ।
ਚੌਥੇ ਐਤਵਾਰ ਤੋਂ ਭਾਜੀ ਵਿਸਾਖ ਦੀ ਉੱਡਣ ਦੀ ਆ, ਵੇਖੋ।
ਚਾਰ ਐਤਵਾਰ ਉੱਡੀ ਹੋਈ ਜੇ, ਇਹ ਮੋਹਰਾਂ ਲੱਗੀਆਂ ਜੇ।
ਸ਼ਹਿਰ ਦੀਆਂ ਮੋਹਰਾਂ ਵੀ ਹੈਗੀਆਂ।
ਇਹ ਦੇਖੋ, ਇੱਕ, ਦੋ, ਤਿੰਨ, ਤੇ ਇੱਧਰ ਇੱਕ ਬਲੈਕ ਕਲਰ ਚ ਇਹ
ਇਹ ਅੰਗੂਠਾ ਵੀ ਜੇ।
ਤੇ ਇਹ ਸ਼ਰਤ ਚ ਵੀ ਉੱਡਿਆ ਆ।
ਇਹ ਫੇਰ ਮੋਹਰ ਹੈਗੀ।
ਠੀਕ ਹੋ ਗਿਆ ਜੀ। ਤੇ ਇਹਦੇ ਪੰਜੇ ਦਾ ਤੁਸੀਂ ਇਹਨੂੰ ਦਿਖਾਓ ਜ਼ਰਾ, ਪੰਜਿਆਂ ਦਾ ਕਲਰ ਚੈੱਕ ਕਰਾਈਏ ਵੀਰਾਂ ਨੂੰ। ਇਹ ਇਹਦੇ ਪੰਜੇ ਜੇ, ਠੀਕ ਹੋ ਗਿਆ। ਪੂਰਾ ਇਹਦਾ ਕਲਰ ਦਿਖਾ ਦਿਓ ਮਾਦੀ ਦਾ। ਇਹ ਇਹਦੀ ਬਣਤਰ ਆ, ਇਹ ਇਹਦਾ ਕਲਰ ਆ, ਇਹ ਦੇਖੋ। ਥੋੜ੍ਹਾ ਬਿੱਲੇ ਭਾਜੀ ਹੱਥ ਮਾੜਾ ਜਿਹਾ ਆਪਣਾ, ਹਾਂ, ਇਸ ਤਰ੍ਹਾਂ ਰੱਖੋ ਜ਼ਰਾ। ਇਹ ਇਹਦੀ ਦੇਖੋ, ਇਹਦੀ ਬਣਤਰ। ਤੇ ਤੁਸੀਂ ਛੱਡੋ ਇਹਨੂੰ, ਖੜਤ ਨੂੰ ਵੀ ਇਹਦੀ ਵੇਖਦੇ, ਇਹਦੀ ਖੜਤ ਵੀ। ਇਹ ਮਾਦੀ ਦੀ ਖੜਤ ਦੇਖੋ, ਇਹ ਖਲੋਤੀ ਸੈਂਟਰ ਵਿੱਚ। 2 ਵੱਜ ਕੇ 45 ਮਿੰਟ ਤੇ ਇਹਨੇ ਆਪਣੀ ਹਿੱਟ ਪਰਵਾਜ਼ ਦਿੱਤੀ ਗੁਰੂ ਨਾਨਕ ਪਿਜਨ ਫਲਾਈਂਗ ਕਲੱਬ ਵਿੱਚੋਂ। ਇਹ ਇਹਦੀ ਖੜਤ ਜੇ। ਹਾਂਜੀ ਬਿੱਲੇ ਭਾਜੀ, ਇਹ ਬੱਚਾ ਕਿੰਨੇ ਵਜੇ ਬੈਠਾ ਸੀ?
ਇਹ ਭਾਜੀ 1:10 ਤੇ ਬੈਠਾ ਬੱਚਾ।
ਇਹ ਜੀ ਬਹਾਦਰ ਬੱਚਾ, ਬਹਾਦਰ ਬੱਚਾ ਹੋਇਆ ਇਹ ਗੁਰੂ ਨਾਨਕ ਪਿਜਨ ਫਲਾਈਂਗ ਕਲੱਬ ਦੇ ਟੂਰਨਾਮੈਂਟ ਦੇ ਵਿੱਚੋਂ। ਕਿੰਨੇ ਵੱਜ ਕੇ ਕਿੰਨੇ ਮਿੰਟ ਤੇ?
1:10 ਤੇ ਵੀਰ ਜੀ ਬੈਠਾ।
1 ਵੱਜ ਕੇ 10 ਮਿੰਟ ਤੇ। ਆਓ ਤੁਹਾਨੂੰ ਇਹ ਬੱਚੇ ਦਾ ਸ਼ੌਂਕ ਕਰਾਨੇ ਆਂ। ਦੇਖੋ ਤੁਸੀਂ ਇਹਦੀ ਆਈਜ਼ ਚੈੱਕ ਕਰੋ।
ایہہ ایہدی آئیز آ، آہ دیکھو ایہدی اکھ۔ ٹھیک ہو گیا۔ غور نال تسیں ایہدے اکھاں دے وچ رنگ دیکھو۔ جرات وی بچے دے شو ہو رہے نیں۔ کنی کلی دا بچہ؟ پنج کلی دا بچہ۔
پنج پر۔
پنج کلی دا بچہ جے، پنج پراں دا ہویا بچہ۔ تے ایہدا پر دکھایو۔ ایہہ ایہدا پلا دیکھو، پنج پر دا بچہ ہو گیا۔ ایہہ ایہدی پراں دی شیپ آ۔ ایہہ ایہدی تیلی دیکھو تسیں، ایہہ باہر دے پر نیں ایہدے۔ دوجا پلا دکھا دیو۔ ایہہ ایہدا دوجا پلا جے۔ ایہہ دیکھو، ایہدی ٹیل دکھایو۔ ایہہ ایہدی ਟੇਲ جی۔ ٹھیک ہو گیا۔ تے ایہدا کلر دکھا دیو۔ ایہہ ایہدی بنتر آ، ایہہ ایہدا کلر آ۔ جو بہادر بچہ گرو نانک پجن فلائنگ کلب دے وچوں ایہہ بہادر بچے دا انعام جیہڑا ایہنے لیا ہویا آ۔ ایہہ جے بہادر بچہ، ایہدی ہن تہانوں کھڑت دکھانے آں۔ چھڈ دیو بلے بھا جی۔ ایہہ جے بہادر بچہ، ایہہ ایہدی کھڑت جے بچے دی۔ ایہہ دیکھو۔ ایہہ بلے ویر جی دے کبوتر نیں جیہڑے ایہناں نے ٹورنامنٹ وچ اڈائے سی۔ ایہہ ایہناں دیاں کھڑتاں دیکھو تسیں۔ ایہہ کبوتر نیں، ایہہ بچہ آ تے اک ایہہ مادی جی۔ ٹھیک اے، چھ کبوتر سی، اک کبوتر ایہناں دا شارٹ ہو گیا سی تے جیہدے کر کے تہانوں پنج کبوتر جیہڑے آ اسیں دکھا رہے آں۔ ایہہ کبوتر ٹورنامنٹ اڈے ہوئے نیں تے ایہناں نے نال بلے بھا جی ہوناں نے نال سیکنڈ پرائز وی جیہڑا ایہناں دے حصے آیا ہویا۔ ایہہ بلے ویر جی دا سیٹ اپ آ، جیہدے وچ ایہناں نے جوڑے والے کبوتر رکھے ہوئے نیں۔ ایہہ سیٹ اپ جوڑے واسطے بنایا ہویا ایہناں نے، ایہہ دیکھو۔ ایدھر ایہناں نے جوڑے رکھے ہوئے نیں۔ ایہہ ویر جی دا سیٹ اپ آ، ایہہ دیکھو۔ ایہہ بلے ویر جی دا سیٹ اپ، جتھے ایہہ کبوتربازی اپنی کردے نیں۔ ایہہ دیکھو۔
ਇੱਧਰਲੀ ਸਾਈਡ ਤੇ ਨਰ ਨੇ ਤੇ ਇੱਧਰ ਕਿਹੜੇ ਬਿੱਲੇ ਭਾਜੀ?
ਜੋੜੇ ਭਾਜੀ।
ਇੱਧਰ ਵੀ ਜੋੜੇ ਵਾਲਾ ਤੁਹਾਨੂੰ ਦਿਖਾਨੇ ਆਂ।
ਇਹ ਵੀ ਜੋੜੇ ਹੈਗੇ।
ਇੱਧਰ ਵੀ ਜੋੜੇ ਰੱਖੇ ਹੋਏ ਬਿੱਲੇ ਭਾਜੀ ਹੁਣਾਂ ਨੇ, ਆਹ ਦੇਖੋ। ਠੀਕ ਹੈ ਜੀ। ਤੇ ਇੱਧਰਲੀ ਸਾਈਡ ਤੇ ਤੁਹਾਨੂੰ ਦਿਖਾਨੇ ਆਂ।
ਇਹ ਨਰ ਜੇ ਵੀ ਵਿਖਾ ਦਿਓ।
ਇੱਧਰ ਨਰ ਹੈਗੇ ਨੇ, ਉਡਾਉਣ ਵਾਸਤੇ ਰੱਖੇ ਹੋਏ ਨੇ। ਇਹ ਦੇਖੋ। ਕਿਉਂਕਿ ਅੱਜ ਆਪਾਂ ਬਿੱਲੇ ਭਾਜੀ ਹੁਣਾਂ ਦੀ ਛੱਤ ਤੇ ਆਏ ਆਂ ਤੇ ਕਬੂਤਰਾਂ ਦਾ ਤੁਹਾਨੂੰ ਸ਼ੌਂਕ ਕਰਾਇਆ, ਹਿੱਟ ਪਰਵਾਜ਼ ਕਬੂਤਰ ਦੀ ਤੇ ਬਹਾਦਰ ਬੱਚਾ ਜੋ ਟੂਰਨਾਮੈਂਟ 'ਚ ਹੋਇਆ ਸੀ। ਤੇ ਨਾਲ ਹੀ ਨਾਲ ਬਿੱਲੇ ਭਾਈ ਦੇ ਤਿੰਨ ਪ੍ਰਾਈਜ਼ ਆਏ ਨੇ, ਇੱਕ ਬਹਾਦਰ ਬੱਚਾ ਹਿੱਟ ਪਰਵਾਜ਼ ਦਾ ਵੀ ਇਹਨਾਂ ਦਾ ਨਾਮ ਆਇਆ ਆ। ਇਹ ਟੂਰਨਾਮੈਂਟ ਵਿੱਚ ਸੈਕਿੰਡ ਪ੍ਰਾਈਜ਼ ਵੀ ਇਹਨਾਂ ਦਾ ਆਇਆ ਆ। ਮਤਲਬ ਕਿ ਤਿੰਨ ਇਨਾਮ ਜਿਹੜੇ ਆ ਇਹ ਬਿੱਲੇ ਭਾਈ ਦੀ ਝੋਲੀ 'ਚ ਆਏ ਆ। ਤੇ ਮੇਰੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਹ ਟੂਰਨਾਮੈਂਟ ਦੇ ਵਿੱਚੋਂ ਇਹਨਾਂ ਨੂੰ ਪ੍ਰਾਈਜ਼ ਜਿੱਤਣ ਦੀਆਂ। ਤੇ ਬਿੱਲੇ ਭਾਜੀ, ਇਹਦੇ ਨਾਲ ਹੀ ਆਪਾਂ ਲਵਾਂਗੇ ਇਜਾਜ਼ਤ ਤੁਹਾਡੇ ਤੋਂ ਵੀ ਤੇ ਵੇਖਣ ਵਾਲੇ ਵੀਵਰਸ ਤੋਂ ਵੀ।
ਧੰਨਵਾਦ ਭਾਜੀ ਤੁਹਾਡਾ ਬਹੁਤ ਬਹੁਤ। ਤੇ ਆਪਣਾ ਜਗਮੋਹਨ ਭਾਈ ਦਾ ਚੈਨਲ ਲਾਈਕ ਕਰੋ, ਸ਼ੇਅਰ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੀ ਸਪੋਰਟ ਕਰੋ।
ਬਹੁਤ ਬਹੁਤ thank you ਬਿੱਲੇ ਭਾਜੀ।
ਬਹੁਤ ਬਹੁਤ ਧੰਨਵਾਦ।
ਤੇ ਸਾਰੇ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਲਾਈਕ ਕਰਦੇ ਨੇ, ਸ਼ੇਅਰ ਕਰਦੇ ਨੇ ਤੇ ਮਾਣ ਬਖਸ਼ਦੇ ਨੇ। ਤੇ ਇਸ ਦੇ ਨਾਲ ਹੀ ਫਿਰ ਮਿਲਦੇ ਆ ਤੁਹਾਨੂੰ ਕਿਸੇ ਨੈਕਸਟ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਦੇ ਸੈਕਿੰਡ ਪ੍ਰਾਈਜ਼ ਤੇ ਬਿੱਲੇ ਭਾਈ ਦਾ ਚਲੋ ਆਇਆ ਹੀ ਆ, ਫਸਟ ਪ੍ਰਾਈਜ਼ ਤੇ ਥਰਡ ਪ੍ਰਾਈਜ਼ ਜਿਨ੍ਹਾਂ ਦਾ ਆਇਆ, ਉਹਨਾਂ ਦਾ ਵੀ ਤੁਹਾਨੂੰ ਵਿਜ਼ਿਟ ਕਰਵਾਵਾਂਗੇ ਨੈਕਸਟ ਵੀਡੀਓ ਦੇ ਵਿੱਚ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।